ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਦੋਸਤੋ, ਅੱਜ ਟਿੱਬੀ ਸਾਹਿਬ ਰੋਡ ਤੇ ਪੁਲ ਦੇ ਥੱਲੇ ਤੁਸੀਂ ਜੋ ਇੱਕ ਇਨਸਾਨ ਨੂੰ ਦੇਖ ਰਹੇ ਹੋ, ਇਹ ਆਪਣਾ ਸ਼ਾਮਾ ਅੰਕਲ ਹੈ। ਅੱਗੇ ਵੀ ਤੁਸੀਂ ਵੀਡੀਓ ਦੇਖਦੇ ਗਏ ਹੋ, ਅੱਗੇ ਵੀ ਆਪਾਂ ਇਹਨੂੰ ਨੁਹਾਣ ਧੁਆਣ ਲਈ ਆਂਦੇ ਰਹਿੰਦੇ ਆ। ਅੱਜ ਵੀ ਆਏ ਆ। ਮਾਰਕੀਟ ਦੇ ਵਿੱਚੋਂ ਕਈ ਫੋਨ ਆ ਚੁੱਕੇ ਸੀ ਕਿ ਸ਼ਾਮੇ ਨੂੰ ਨੁਹਾ ਕੇ ਜਾਓ। ਵਿਚਾਰਾ ਬੜਾ, ਹਾਲਾਤ ਇਹੋ ਜਿਹੇ ਬਣ ਚੁੱਕੇ ਆ ਕਿ ਵੇਖਣ ਤੇ ਵੀ ਮਨ ਦੁਖਦਾ ਹੈ। ਅੱਜ ਮੁਕਤਸਰ ਸ਼ਹਿਰ ਦੇ ਵਿੱਚ ਇਹੋ ਜਿਹੇ ਇਨਸਾਨ ਵੀ ਰਹਿ ਗਏ ਆ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ। ਉਹਨਾਂ ਵਿੱਚੋਂ ਇੱਕ ਸ਼ਾਮਾ ਅੰਕਲ ਹੈ ਜੋ ਪੁਲ ਦੇ ਥੱਲੇ ਵਿਚਾਰਾ ਆਪਦੇ ਦਿਨ ਕੱਟ ਰਿਹਾ। ਤੇ ਮੈਂ ਬੜੀ ਵਾਰੀ ਕਹਿਣਾ ਹੁੰਨਾ ਕਿ ਦੇਖੋ, ਤੁਹਾਡੇ ਸਾਥ ਦੀ ਲੋੜ ਹੈ, ਤੁਹਾਡੇ ਸਹਿਯੋਗ ਦੀ ਲੋੜ ਹੈ। ਤੁਹਾਡੇ ਸਾਥ ਬਿਨਾ ਮਨੁੱਖਤਾ ਦੀ ਸੇਵਾ ਨਹੀਂ ਚੱਲ ਸਕਦੀ। ਇਹੋ ਜਿਹੇ ਇਨਸਾਨਾਂ ਨੂੰ ਰੱਖਣ ਵਾਸਤੇ ਮੁਕਤਸਰ ਸ਼ਹਿਰ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਜਲਦੀ ਹੀ ਜਗ੍ਹਾ ਲਵਾਂਗੇ, ਜਿੱਥੇ ਮਨੁੱਖਤਾ ਦੀ ਸੇਵਾ ਦਾ ਘਰ ਬਣੂਗਾ। ਇਹੀ ਗੱਲਾਂ ਸੋਚਦੇ ਰਹਿੰਦੇ ਆ ਕਿ ਕਦੋਂ ਜਗ੍ਹਾ ਲਿੱਤੀ ਜਾਏਗੀ, ਕਦੋਂ ਉੱਥੇ ਮਨੁੱਖਤਾ ਦੀ ਸੇਵਾ ਦਾ ਘਰ ਬਣੇ। ਸਭ ਤੋਂ ਜ਼ਿੰਦਗੀ ਦਾ ਉਹ ਖੁਸ਼ੀ ਵਾਲਾ ਦਿਨ ਹੋਊਗਾ ਜਦੋਂ ਆਪਾਂ ਮਨੁੱਖਤਾ ਦੀ ਸੇਵਾ ਦਾ ਘਰ ਲਈ ਆਪਾਂ ਜਗ੍ਹਾ ਲੈ ਲਾਂਗੇ। ਤੁਹਾਡੇ ਭਰਾਵਾਂ ਦਾ ਸਾਥ ਹੈ, ਸਹਿਯੋਗ ਹੈ। ਸ਼ਾਮੇ ਅੰਕਲ ਨੂੰ ਨੁਹਾਉਂਦੇ ਆ ਆਪਾਂ, ਚੱਲੇ ਆ ਅੰਕਲ ਨੂੰ ਨੁਹਾਉਣ। ਇਹ ਵਿਚਾਰਾ ਰੱਬ ਰੂਪੀ ਬੰਦਾ ਹੈ, ਇਹਨੂੰ ਵਿਚਾਰੇ ਨੂੰ ਆਪਦੇ ਬਾਰੇ ਕੁਛ ਵੀ ਨਹੀਂ ਪਤਾ ਕਿ ਨਹਾਣਾ ਵੀ ਹੈ ਕਿ ਨਹੀਂ ਨਹਾਣਾ। ਪੁਲ ਦੇ ਥੱਲੇ ਰਹਿੰਦਾ ਹੈ। ਤੇ ਨੁਹਾਉਣ ਪਹੁੰਚੇ ਆ। ਪਹਿਲਾਂ ਧੰਨਵਾਦ ਹੈ ਯਾਰ, ਮੇਰੇ ਨਾਲ ਸੂਰਜ ਸਾਡਾ ਭਰਾ ਹੈ, ਇਹ ਵਿਚਾਰਾ ਸੇਵਾ ਕਰਦਾ। ਦੇਖੋ, ਬੜਾ ਟਾਈਮ ਇਹ ਹੁੰਦਾ ਨਾ, ਸੇਵਾ ਕਰਨੀਆਂ, ਆਣਾ ਜਾਣਾ, ਟਾਈਮ ਕੱਢਣਾ ਬੜਾ ਔਖਾ ਹੋ ਜਾਂਦਾ। ਪਰ ਤੁਸੀਂ ਭਰਾ ਨਾਲ ਜੁੜੇ ਹੋ, ਸਾਥ ਦਿੰਦੇ ਹੋ, ਤਾਂ ਆਪਾਂ ਸੇਵਾ ਕਰ ਰਹੇ ਹਾਂ। ਇਹ ਜਿਹੜੇ ਇਨਸਾਨ ਹੁੰਦੇ ਆ, ਇਹ ਜਿਹੇ ਰੱਬ ਰੂਪੀ ਇਨਸਾਨ, ਇਹਨੂੰ ਵਿਚਾਰੇ ਨੂੰ ਇਹ ਨਹੀਂ ਪਤਾ ਕਿ ਮੈਂ ਕਿੱਥੇ ਰਹਿਣਾ, ਕਿੱਥੇ ਮੈਂ ਫਿਰਦਾ। ਚਲੋ, ਜਿੰਨੇ ਜੋਗੇ ਹਾਂ, ਮੁਕਤਸਰ ਸ਼ਹਿਰ ਦੇ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਆ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਡਿਊਟੀ ਲਾਈ ਹੋਈ ਹੈ, ਹਮੇਸ਼ਾ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ। ਵਿਚਾਰੇ ਦੇ ਪੈਰ ਦੇਖ ਕੇ ਬੜਾ ਮਨ ਦੁਖਦਾ ਹੈ, ਹੱਥ ਦੇਖ ਕੇ ਬੜਾ ਮਨ ਦੁਖਦਾ ਹੈ, ਸਰੀਰ ਬੰਨੀ ਵੇਖ ਕੇ ਬੜਾ ਮਨ ਦੁਖਦਾ ਹੈ। ਚਲੋ ਕੋਈ ਨਾ, ਇਹ ਵਿਚਾਰਿਆਂ ਦੀ ਸੇਵਾ ਕਰਕੇ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਵਿਚਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ। ਇਸ ਕਰਕੇ ਕਹਿਣਾ ਰਹਿਣਾ ਕਿ ਮੁਕਤਸਰ ਸ਼ਹਿਰ ਦੇ ਵਿੱਚ ਆਪਾਂ ਜਗ੍ਹਾ ਲੈ ਲਈਏ, ਜਗ੍ਹਾ ਲੈ ਕੇ ਉੱਥੇ ਮਨੁੱਖਤਾ ਦੀ ਸੇਵਾ ਦਾ ਘਰ ਬਣਾਈਏ, ਇਹੋ ਜਿਹੇ ਇਨਸਾਨਾਂ ਨੂੰ ਉੱਥੇ ਰੱਖਿਆ ਜਾਵੇ, ਜਿਹੜੇ ਇਨਸਾਨ ਵਿਚਾਰੇ ਅੱਜ ਸੜਕਾਂ ਤੇ ਰੁਲ ਰਹੇ ਹੈ, ਜਿਨ੍ਹਾਂ ਦੇ ਕੋਲ ਕੋਈ ਸੌਣ ਲਈ ਜਗ੍ਹਾ ਨਹੀਂ, ਰਹਿਣ ਲਈ ਘਰ ਨਹੀਂ। ਬੜਾ ਮਨ ਕਰਦਾ ਮੇਰਾ, ਜਿਸ ਦਿਨ ਆਪਾਂ ਜਗ੍ਹਾ ਲੈ ਲਈ, ਸ਼ਾਮੇ ਅੰਕਲ ਨੂੰ ਆਪਾਂ ਫਿਰ ਪੁਲ ਦੇ ਥੱਲੇ ਨਹੀਂ ਰੁਲਣ ਦੇਣਾ। ਉੱਥੇ ਵਧੀਆ ਆਪਾਂ ਅੰਕਲ ਨੂੰ ਲੈ ਕੇ ਜਾਵਾਂਗੇ, ਉੱਥੇ ਰੱਖਾਂਗੇ, ਉੱਥੇ ਰਹੂਗਾ, ਰੋਟੀ ਰੂਟੀ ਖਾਇਆ ਕਰੂਗਾ, ਨਹਾਊਗਾ ਧੋਊਗਾ, ਹਨਾ, ਇਹੋ ਜਿਹੇ ਹਾਲਾਤਾਂ ਤੋਂ ਦੂਰ ਹੋ ਜਾਊਗਾ। ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਜ਼ਿਆਦਾ ਗਰਮ?
ਨਹੀਂ, ਨਹੀਂ।
ਚੱਲ ਬਹਿ ਸ਼ਾਮੇ।
ਅੱਛਾ ਨਹੀਂ।
ਉਹ ਲਾ ਦੇ ਕੋਈ, ਲਾ ਦੇ, ਆ ਲਾ ਦੇ।
ਲਾ ਨਹੀਂ ਬੁਲਾ।
ਤੌਲੀਆ ਲੈ ਕੇ ਆਇਆ? ਲਿਆ।
ਲਵਲੀ।
ਕਿਸੇ ਹੋਰ ਮੁੰਡੇ ਨੂੰ ਬੁਲਾ ਲੈ।
ਮੋਟਰਸਾਈਕਲ ਤੇਰਾ ਕਿੱਥੇ ਖੜਾ?
ਤੌਲੀਆ ਤਾਂ ਲੈ ਕੇ ਆਉਣਾ ਸੀ, ਹੁਣ ਵੀ ਚੱਲੀ ਜਾਂਦੀ ਆ।
ਚੱਲ ਮੈਂ ਜਾ।
ਪਤਾ ਨਾ, ਪਤਾ ਨਹੀਂ।
ਲਾ ਦੇ।
ਪਤਾ ਨਹੀਂ।
ਇਹਦੇ ਨਾਲ ਹੀ ਪਾ ਕੇ ਨਵਾ ਦੇ। ਆ ਲਾ ਕੇ ਜੇਬ ਚ ਕੱਢ ਕੀ।
ਪਾਈ ਰੱਖ, ਕੋਈ ਨਹੀਂ।
ਪਤਾ ਨਹੀਂ।
ਆ ਕੱਢ ਦੇ ਜੇਬ ਚੋਂ ਬਾਹਰ, ਜੇਬ ਚ ਕੀ ਆ, ਪਜਾਮਾ ਪਾਈ ਰੱਖ।
2 ਮਿੰਟ ਮੋਬਾਈਲ ਫੜੋਗੇ? ਤੌਲੀਆ ਮੰਗਵਾਣਾ।
ਲਿਆਵਾਂ ਤੌਲੀਆ? ਹਾਂ।
ਤੌਲੀਆ, ਪੈਸੇ ਲੈ ਜਾ।
ਪਤਲਾ ਜਿਹਾ ਨਹੀਂ ਚੰਗਾ।
ਜੇਬਾਂ 'ਚ ਕੀ ਹੈ ਸ਼ਾਮੇ ਤੇਰੀ? ਉਹਦੇ ਵੇ ਆ ਲੈ, ਪੰਨੇ ਪੁੰਨੇ, ਕਾਗਜ਼ ਕੂਗਜ਼ ਕਿਉਂ ਭਰੀ ਬੈਠਾ? ਤੁਹਾਡੇ ਭਰਾਵਾਂ ਦੇ ਸਾਥ ਨਾਲ ਅੱਜ ਮੁਕਤਸਰ ਸ਼ਹਿਰ ਦੇ ਵਿੱਚ ਮਨੁੱਖਤਾ ਦੀ ਸੇਵਾ ਕਰ ਰਹੇ ਹਾਂ। ਇਹ ਲੈ ਬਾਈ। ਨਹਾ ਲਾ, ਨਹਾ ਲਾ ਚੰਗੀ ਤਰ੍ਹਾਂ। ਨਹਾਇਆ ਕਰ ਰੋਜ਼। ਠੀਕ ਹੈ ਸ਼ਾਮੇ, ਹੌਲੀ, ਹੌਲੀ, ਹੌਲੀ।
ਖੜ ਜਾ, ਖਤਮ ਆ।
ਆ ਕੀ ਹਾਲ ਬਣਾਇਆ ਹੋਇਆ ਸ਼ਾਮੇ ਯਾਰ ਤੂੰ? ਚਲੋ, ਇਸ ਨੇਲ ਕਟਰ ਵੀ ਲੈਣਾ ਜੀ ਓਏ। ਇੱਕ ਨਾ ਸਮਾਨ ਆਪਣੇ ਨਾ ਡੱਬਾ ਐਂਬੂਲੈਂਸ ਦੇ ਵਿੱਚ ਸਾਰਾ ਸਮਾਨ ਨਾ ਬਣਾ ਕੇ ਰੱਖ।
ਮਸ਼ੀਨ ਮਸ਼ੂਨ ਲੈ ਕੇ।
ਹਾਂ, ਹਾਂ, ਹਾਂ। ਠੀਕ ਹੈ ਨਾ? ਇਹਦੇ ਨਹੁੰ ਨੂੰਹ ਵੀ ਕੱਟ ਦੇਣੇ ਸੀ ਯਾਰ।
ਲੈ ਲੈ।
ਪਾਵਾਂ ਪਾਣੀ?
ਬਸ, ਬਸ।
ਖੜ ਜਾ, ਮੈਂ ਬਾਈ ਨਾ।
ਇਹਨੇ ਥੋੜਾ ਵਧੀਆ ਹੋ ਜਾਊਗਾ ਯਾਰ।
ਹਾਂ, ਇਹਨਾਂ ਨਾਲ ਚੱਲ ਹੋਰ ਜਾ ਜਾਂਦਾ ਬੰਦੇ ਨੂੰ।
ਹੂੰ।
ਇਹ ਨਹੀਂ।